ਹਾਂਜੀ ਦੋਸਤੋ, ਕੀ ਤੁਸੀਂ ਕਦੇ ਸੋਚਿਆ ਕਿ ਇੱਕ ਕਾਮਯਾਬ ਤੇ ਨਾਕਾਮਯਾਬ ਇਨਸਾਨ ਵਿੱਚ ਕੀ ਫਰਕ ਹੁੰਦਾ? ਕਿਉਂਕਿ ਇੱਕਸਾਰ ਕੰਮ ਕਰਨ ਵਾਲੇ ਦੋ ਵਿਅਕਤੀਆਂ ਦੇ ਨਤੀਜੇ ਅਲੱਗ-ਅਲੱਗ ਹੋ ਜਾਂਦੇ ਨੇ। ਤੇ ਅਗਰ ਤੁਹਾਡੇ ਮਨ ਵਿੱਚ ਵੀ ਕੁਝ ਐਦਾਂ ਦੇ ਸਵਾਲ ਨੇ ਤਾਂ ਪਲੀਜ਼ ਇਸ ਕਹਾਣੀ ਨੂੰ ਤੁਸੀਂ ਅੰਤ ਤੱਕ ਜ਼ਰੂਰ ਦੇਖਿਓ ਤੇ ਚੈਨਲ ਨੂੰ Subscribe ਜ਼ਰੂਰ ਕਰ ਲਿਓ। ਇੱਕ ਵਾਰ ਇੱਕ ਆਦਮੀ ਰਸਤੇ ਵਿੱਚ ਜਾ ਰਿਹਾ ਹੁੰਦਾ ਤੇ ਜਾਂਦੇ-ਜਾਂਦੇ ਉਸ ਦੀ ਨਿਗਾਹ ਸੜਕ ਕਿਨਾਰੇ ਬੰਨੇ ਕੁਝ ਹਾਥੀਆਂ ਤੇ ਪੈਂਦੀ ਹੈ। ਉਹਨਾਂ ਨੂੰ ਦੇਖ ਕੇ ਉਹ ਆਦਮੀ ਰੁਕ ਜਾਂਦਾ ਹੈ। ਉਹਨੇ ਦੇਖਿਆ ਕਿ ਹਾਥੀਆਂ ਦੇ ਅਗਲੇ ਪੈਰਾਂ ਵਿੱਚ ਇੱਕ ਜੰਜੀਰ ਬੰਨੀ ਹੋਈ ਹੈ ਤੇ ਉਸ ਨੂੰ ਇਹ ਦੇਖ ਕੇ ਬੜੀ ਹੈਰਾਨੀ ਹੋਈ ਕਿ ਹਾਥੀ ਵਰਗੇ ਵਿਸ਼ਾਲ ਜੀਵ ਇਹ ਛੋਟੀਆਂ-ਛੋਟੀਆਂ ਲੋਹੇ ਦੀਆਂ ਜੰਜੀਰਾਂ ਵਿੱਚ ਬੰਨੇ ਖੜ੍ਹੇ ਹਨ, ਜਦ ਕਿ ਉਹ ਹਾਥੀ ਚਾਹੁਣ ਤਾਂ ਉਹ ਆਸਾਨੀ ਨਾਲ ਉਹਨਾਂ ਜੰਜੀਰਾਂ ਨੂੰ ਤੋੜ ਸਕਦੇ ਨੇ ਤੇ ਉੱਥੋਂ ਭੱਜ ਸਕਦੇ ਨੇ। ਪਰ ਹਾਥੀ ਇੱਦਾਂ ਦਾ ਕੁਛ ਨਹੀਂ, ਹੈਰਾਨੀ ਵਾਲੀ ਗੱਲ ਇੱਦਾਂ ਇਹ ਹੈ ਕਿ ਉਹ ਇੱਦਾਂ ਦਾ ਕੁਛ ਵੀ ਨਹੀਂ ਸੀ ਕਰ ਰਹੇ ਤੇ ਉਹ ਬਹੁਤ ਆਰਾਮ ਨਾਲ ਜਾਂਦੇ ਆਉਂਦੇ ਲੋਕਾਂ ਨੂੰ ਦੇਖ ਰਹੇ ਸੀ। ਤੇ ਉਹਨਾਂ ਹਾਥੀਆਂ ਨੂੰ ਦੇਖ ਕੇ ਉਹਨੂੰ ਬਹੁਤ ਹੈਰਾਨੀ ਹੋਈ ਤੇ ਉਹ ਤੋਂ ਰਿਹਾ ਨਹੀਂ ਗਿਆ ਤਾਂ ਉਹ ਉਹਨਾਂ ਦੇ ਮਾਲਕ ਕੋਲ ਚਲਾ ਜਾਂਦਾ ਗਾ। ਉਹ ਪੁੱਛਦਾ ਕਿ ਹਾਥੀ ਕਿਵੇਂ ਇੰਨੀ ਸ਼ਾਂਤੀ ਨਾਲ ਖੜ੍ਹੇ ਹੋਏ ਨੇ, ਕਿ ਉਹ ਜੰਜੀਰਾਂ ਨੂੰ ਤੋੜਨ ਦੀ ਕੋਸ਼ਿਸ਼ ਕਿਉਂ ਨਹੀਂ ਕਰਦੇ, ਕਿਉਂਕਿ ਉਹ ਚਾਹੁਣ ਤਾਂ ਉਹ ਭੱਜ ਸਕਦੇ ਨੇ, ਆਸਾਨੀ ਨਾਲ ਉਹ ਇਹਨਾਂ ਲੋਹੇ ਦੀਆਂ ਜੰਜੀਰਾਂ ਨੂੰ ਤੋੜ ਸਕਦੇ ਨੇ, ਕਿਉਂਕਿ ਹਾਥੀ ਬਹੁਤ ਜ਼ਿਆਦਾ ਤਾਕਤਵਰ ਜੀਵ ਹੁੰਦਾ ਗਾ। ਤਾਂ ਮਾਲਕ ਨੇ ਹੱਸਦੇ ਹੋਏ ਕਿਹਾ ਕਿ ਕਿ ਜਦੋਂ ਇਹ ਹਾਥੀ ਛੋਟੇ ਸੀਗੇ ਉਦੋਂ ਤੋਂ ਹੀ ਇਹਨਾਂ ਨੂੰ ਇਹ ਜੰਜੀਰਾਂ, ਰੱਸੀਆਂ ਜੰਜੀਰਾਂ ਦੇ ਨਾਲ ਬੰਨ੍ਹਿਆ ਗਿਆ ਸੀਗਾ। ਉਦੋਂ ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਇਹਨਾਂ ਜੰਜੀਰਾਂ ਨੂੰ ਤੋੜਨ ਦੀ, ਪਰ ਉਸ ਟਾਈਮ ਇਹਨਾਂ ਵਿੱਚ ਇੰਨੀ ਤਾਕਤ ਨਹੀਂ ਸੀਗੀ, ਕਿਉਂਕਿ ਛੋਟੇ ਸੀਗੇ, ਇਹ ਇੰਨੇ ਤਾਕਤਵਰ ਨਹੀਂ ਸੀਗੇ, ਤਾਂ ਉਹ ਇਹਨਾਂ ਜੰਜੀਰਾਂ ਨੂੰ ਤੋੜ ਨਹੀਂ ਸਕੇ। ਤਾਂ ਹੌਲੀ ਹੌਲੀ ਵੱਡੇ ਹੋਣ ਤੱਕ ਉਹਨਾਂ ਨੂੰ ਇਹ ਯਕੀਨ ਹੋ ਗਿਆ ਕਿ ਅਸੀਂ ਇਹਨਾਂ ਜੰਜੀਰਾਂ ਨੂੰ ਕਦੇ ਤੋੜ ਨਹੀਂ ਸਕਦੇ। ਤਾਂ ਉਹਨਾਂ ਨੇ ਦੁਬਾਰਾ ਇਹ ਜੰਜੀਰਾਂ ਤੋੜਨ ਦੀ ਕਦੇ ਕੋਸ਼ਿਸ਼ ਨਹੀਂ ਕੀਤੀ ਤੇ ਉਹ ਆਰਾਮ ਨਾਲ ਇਹਨਾਂ ਜੰਜੀਰਾਂ ਨਾਲ ਬੰਨੇ ਹੋਏ ਇੱਕ ਜਗ੍ਹਾ 'ਤੇ ਖੜ੍ਹੇ ਆਰਾਮ ਨਾਲ ਖੜ੍ਹੇ ਰਹਿੰਦੇ ਨੇ। ਤੇ ਉਹ ਆਦਮੀ ਸੋਚਣ ਲੱਗਾ ਕਿ ਇਹ ਇੰਨੇ ਤਾਕਤਵਰ ਜੀਵ ਸਿਰਫ ਇਸ ਲਈ ਆਪਣੀ ਗੁਲਾਮੀ ਦੀਆਂ ਜੰਜੀਰਾਂ ਨਹੀਂ ਤੋੜ ਸਕਦੇ ਕਿਉਂਕਿ ਉਹਨਾਂ ਨੂੰ ਇਸ ਕਿਉਂਕਿ ਉਹਨਾਂ ਨੂੰ ਇਸ ਗੱਲ 'ਤੇ ਯਕੀਨ ਹੈ ਕਿ ਉਹ ਇਹਨਾਂ ਨੂੰ ਕਦੇ ਨਹੀਂ ਤੋੜ ਸਕਦੇ। ਇੱਕ ਯਕੀਨ ਕਰਕੇ ਉਹ ਪੂਰੀ ਉਮਰ ਆਜ਼ਾਦ ਨਹੀਂ ਹੋ ਸਕਦੇ। ਸੋ ਸਾਨੂੰ ਇਹ ਕਹਾਣੀ ਤੋਂ ਇਹ ਸਿੱਖਿਆ ਮਿਲਦੀ ਹੈ ਕਿ ਜਦੋਂ ਅਸੀਂ ਪਹਿਲੀ ਵਾਰ ਜਾਂ ਦੂਜੀ ਵਾਰ ਕੋਸ਼ਿਸ਼ ਕਰਦੇ ਹਾਂ ਤਾਂ ਕਈ ਵਾਰ ਕਿਸੇ ਕੰਮ 'ਚ ਅਸੀਂ ਅਸਫਲ ਹੋ ਜਾਂਦੇ ਹਾਂ। ਤਾਂ ਸਾਡੇ ਵਿੱਚੋਂ ਬਹੁਤ ਸਾਰੇ ਉਹਨਾਂ ਹਾਥੀਆਂ ਦੀ ਤਰ੍ਹਾਂ ਇਹ ਯਕੀਨ ਕਰ ਲੈਂਦੇ ਨੇ ਕਿ ਅਸੀਂ ਇਸ ਕੰਮ ਵਿੱਚ ਕਦੇ ਵੀ ਸਫਲ ਨਹੀਂ ਹੋ ਸਕਦੇ। ਇਸ ਤਰ੍ਹਾਂ ਅਸੀਂ ਆਪਣੀ ਬਣਾਈ ਹੋਈ ਝੂਠੀ ਮਾਨਸਿਕਤਾ ਦੀਆਂ ਜੰਜੀਰਾਂ ਵਿੱਚ ਫਸ ਕੇ ਰਹਿ ਜਾਂਦੇ ਹਾਂ, ਜਿਸ ਦੇ ਨਤੀਜੇ ਵਜੋਂ ਅਸੀਂ ਆਪਣੀ ਜ਼ਿੰਦਗੀ ਵਿੱਚ ਕੁਝ ਵੀ ਨਵਾਂ ਨਹੀਂ ਕਰ ਸਕਦੇ। ਸੋ ਦੋਸਤੋ, ਯਾਦ ਰੱਖਣਾ ਕਿ ਅਸਫਲਤਾ ਤੇ ਸਫਲਤਾ ਜੀਵਨ ਦਾ ਇੱਕ ਹਿੱਸਾ ਨੇ। ਜੇਕਰ ਅਸੀਂ ਕੋਈ ਯਤਨ ਕਰਦੇ ਹਾਂ ਤਾਂ ਨਿਸ਼ਚਿਤ ਹੈ ਕਿ ਸਫਲਤਾ ਮਿਲੂਗੀ ਜਾਂ ਫਿਰ ਅਸਫਲਤਾ ਮਿਲੂਗੀ, ਕਿਉਂਕਿ ਜਿਹੜਾ ਆਦਮੀ ਕੁਛ ਕਰਦਾ ਹੀ ਨਹੀਂ ਹੈਗਾ ਤਾਂ ਉਹਨੂੰ ਫਿਰ ਕੀ ਮਿਲਣਾ? ਉਹਨੂੰ ਤਾਂ ਅਸਫਲਤਾ ਹੀ ਮਿਲਣੀ ਆ। ਤਾਂ ਖੁਦ ਨੂੰ ਇਹ ਸੋਚ ਵਿੱਚੋਂ ਬਾਹਰ ਕੱਢੋ। ਨਿਰੰਤਰ ਯਤਨ ਕਰਨ ਦੇ ਨਾਲ ਨਾਲ ਤੁਹਾਨੂੰ ਇੱਕ ਦਿਨ ਸਫਲਤਾ ਜ਼ਰੂਰ ਮਿਲੂਗੀ, ਕਿਉਂਕਿ ਜੇ ਆਪਾਂ ਕੋਈ ਕੰਮ ਨੂੰ ਵਾਰ-ਵਾਰ ਕਰਾਂਗੇ, ਵਾਰ-ਵਾਰ ਕਰਾਂਗੇ, ਤਾਂ ਇੱਕ ਦਿਨ ਆਪਾਂ ਉਹਦੇ ਵਿੱਚ ਕਾਮਯਾਬ ਜ਼ਰੂਰ ਹੋ ਜਾਂਗੇ। ਤੇ ਜੇ ਤੁਸੀਂ ਵੀ ਇਸ ਤਰ੍ਹਾਂ ਹਾਥੀਆਂ ਦੀ ਤਰ੍ਹਾਂ ਕਿਸੇ ਜੰਜੀਰੀ ਨਾਲ ਬੰਨੇ ਹੋਏ ਹੋ ਕਿ ਜਿਹੜੀ ਤੁਹਾਨੂੰ ਤੁਹਾਡੇ ਸੁਪਨੇ ਸੱਚ ਕਰਨ ਤੋਂ ਰੋਕ ਰਹੀ ਹੈ, ਤਾਂ ਜਿੰਨਾ ਜਲਦੀ ਹੋ ਸਕੇ ਉਸ ਜੰਜੀਰ ਨੂੰ ਤੋੜੋ ਤੇ ਉਹਦੇ ਚੋਂ ਬਾਹਰ ਨਿਕਲੋ ਤੇ ਆਪਣੇ ਸੁਪਨੇ ਪੂਰੇ ਕਰਨ ਦੀ ਕੋਸ਼ਿਸ਼ ਕਰੋ। ਬਸ ਆਪਣੀ ਸੋਚ ਬਦਲੋ ਤੇ ਹਾਲਾਤ ਆਪਣੇ ਆਪ ਬਦਲ ਜਾਣਗੇ। ਅੱਜ ਦੀ ਕਹਾਣੀ 'ਚ ਬਸ ਇੰਨਾ ਹੀ, ਤੇ ਵੀਡੀਓ ਨੂੰ ਪਲੀਜ਼ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਤੇ ਚੈਨਲ ਨੂੰ Subscribe ਜ਼ਰੂਰ ਕਰ ਲਿਓ।